ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਰਾਜ ਕੌਰ ਭਾਜੀ।
ਕਿੱਦਾਂ ਜਿਹੜੀ ਘਰ ਦੀ ਛੱਤ ਡਿੱਗ ਪਈ?
ਘਰ ਦੀ ਛੱਤ ਭਾਜੀ, ਤੁਹਾਨੂੰ ਪਤਾ ਅੱਗੇ 2-3 ਮਹੀਨੇ ਅੱਗੇ ਮੀਂਹ ਪੈਂਦਿਆਂ ਨੂੰ, ਤੇ ਉਦੋਂ ਦੀ ਬਾਰਿਸ਼ ਹੋਣ ਡਈ, ਤਾਂ ਆਪ ਤੇ ਅਸੀਂ ਗੁਜ਼ਾਰਾ ਕਰਨ ਡਏ ਹਾਂ ਵੀ ਚੱਲ ਕੋਈ ਸਮਾਂ ਲੰਘ ਜੂਗਾ। ਤੇ ਬਾਕੀ ਅੱਜ ਆਪਾਂ ਰੋਟੀਆਂ ਬਣਾਉਣ ਡਏ, ਰੋਟੀਆਂ ਬੱਚਿਆਂ ਨੇ ਅਜੇ ਖਾਧੀ ਨਹੀਂ ਤੇ ਛੱਤ ਡਿੱਗ ਪਈ ਆ, ਨਾ ਖਾਣਾ ਹੀ ਖਾਧਾ ਅਜੇ। ਤੇ ਆਪਾਂ ਇਹੋ ਮੰਗ ਕਰਦੇ ਹਾਂ ਵੀ ਆਪਣੀ ਕੋਈ।
ਅੱਛਾ, ਛੱਤ ਜਿਹੜੇ ਖਾਣਾ ਬਣੇ ਦੇ ਉੱਤੇ ਡਿੱਗ ਪਈ?
ਹਾਂਜੀ, ਬਣੇ ਦੇ ਉੱਤੇ ਡਿੱਗ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਭਾਜੀ ਵਾਹਵਾ ਆਇਆ, ਗੈਸ ਸਿਲੰਡਰ ਸਭ ਟੁੱਟ ਗਿਆ ਹੈ। ਹਾਂਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਭਾਜੀ ਆਪਾਂ ਇਹ ਕਰਦੇ ਹਾਂ ਵੀ ਆਪਣੀ ਕੋਈ ਛੱਤ ਵਾਸਤੇ ਆਪਣੀ ਕੋਈ ਸਹਾਇਤਾ ਕਰ ਦੇਵੇ।
ਤੇ ਕਿੰਨੇ ਬੱਚੇ ਆ ਤੇ ਕਿੱਦਾਂ?
ਬੱਚੇ ਤਿੰਨ, ਇੱਕ ਬੱਚਾ ਪੜ੍ਹਦਾ, ਗੁੜੀਆ ਵੀ ਪੜ੍ਹਦੀ ਆ ਤੇ ਦੂਜਾ ਤੇ ਘਰੇਲੂ ਕੰਮ ਕਰਦਾ। ਪਾਪਾ ਇਹਨਾਂ ਦਾ ਵੀ ਇਹੋ ਦਿਹਾੜੀ ਧੱਪੇ ਦਾ ਹੀ ਕੰਮ ਕਰਦੇ ਨੇ। ਹਾਂਜੀ, ਹੋਰ ਕੋਈ ਕਮਾਉਣ ਵਾਲਾ ਕੋਈ ਨਹੀਂ ਹੈਗਾ।
ਕੀ ਮੰਗ ਕੀ ਕਰਦੇ ਹੋ ਵੀ ਛੱਤ ਪਵਾ ਕੇ ਦਿੱਤੀ ਜਾਵੇ?
ਹਾਂਜੀ, ਛੱਤ ਪਵਾ ਕੇ ਭਾਜੀ ਦਿੱਤੀ ਜਾਵੇ ਵੀ। ਹੁਣ ਤਾਂ ਭਾਜੀ ਆਪਾਂ ਤੰਬੂ ਲਾ ਕੇ ਕਿਤੇ ਬਹਿ ਸਕਦੇ ਹਾਂ ਘਰ ਦੇ ਵਿੱਚ, ਜੇ ਕੋਈ ਭੈਣ ਭਰਾ ਕੋਈ ਆਪਣੇ ਨਾਲ ਮਦਦ ਕਰੇ ਤੇ, ਨਹੀਂ ਤਾਂ ਸਾਡਾ ਬਹਿਣ ਦਾ ਵੀ ਕੋਈ ਟਿਕਾਣਾ ਨਹੀਂ ਗਾ ਹੈਗਾ।
ਅੱਛਾ, ਤੰਬੂ ਲਾਉਣ ਜੋਗੇ ਵੀ ਪੈਸੇ ਨਹੀਂ ਹੈਗੇ?
ਨਹੀਂ ਹੈਗੇ ਭਾਜੀ।
ਠੀਕ। ਹਾਂਜੀ, ਕੀ ਨਾਂ ਤੁਹਾਡਾ?
ਹਰਪ੍ਰੀਤ ਸਿੰਘ।
ਤੇ ਛੱਤ ਡਿੱਗ ਪਈ ਘਰ ਦੀ?
ਹਾਂਜੀ, ਛੱਤ ਡਿੱਗ ਪਈ।
ਕਿੱਦਾਂ ਡਿੱਗੀ ਛੱਤ?
ਇਹ ਤਕਰੀਬਨ 2-2.5 ਮਹੀਨੇ ਹੋ ਗਏ ਬਾਰਿਸ਼ਾਂ ਹੁੰਦੀਆਂ ਸੀ ਤੇ ਉਹ ਜੋ ਛੱਤਾਂ ਮਾੜੀਆਂ ਸੀ, ਬਾਲੇ ਟੁੱਟ ਗਏ ਆ ਤੇ ਮਤਲਬ ਕਿ ਘਰ ਦੇ ਰੋਟੀਆਂ ਪਕਾਉਂਦਾ ਸੀ ਤੇ ਅਜੇ ਰੋਟੀ ਪਕਾ ਕੇ ਪਾਸੇ ਹੀ ਹੋਏ ਆ ਤੇ ਅਚਾਨਕ ਹੀ ਛੱਤ ਬਾਹਰ ਆਏ ਤੇ ਛੱਤ ਡਿੱਗ ਪਈ ਆ ਤੇ ਜੋ ਰੋਟੀ ਪਾਣੀ ਪਕਾਇਆ ਸੀ ਉਹ ਵੀ ਵਿੱਚ ਮਿੱਟੀ ਦੇ ਮਿਲ ਗਿਆ ਵਾ ਤੇ ਸਮਾਨ ਚਲੋ ਟੁੱਟ ਟੁੱਟ ਗਿਆ, ਸਿਲੰਡਰ ਵੀ ਟੁੱਟ ਗਿਆ, ਉੱਤੇ ਥੱਲੇ ਆ ਗਿਆ ਸਾਰਾ ਸਮਾਨ। ਤੇ ਫਾਈਲ ਵੀ ਭਰੀ ਆ, 3-4 ਸਾਲ ਹੋ ਗਏ, ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ। ਤੇ ਮਤਲਬ ਕਿ ਅਸੀਂ ਸਰਕਾਰ ਵੱਲੋਂ ਇਹੀ ਮੰਗ ਕਰਦੇ, ਕੋਈ NRI ਭਰਾ, ਕੋਈ ਸਮਾਜ ਸੇਵਕ, ਸਾਨੂੰ ਪੈਸਿਆਂ ਦੀ ਨਹੀਂ ਜ਼ਰੂਰਤ, ਸਾਡੀ ਛੱਤ ਪਾ ਕੇ ਦਿੱਤੀ ਜਾਵੇ।
ਹਾਂਜੀ, ਕੀ ਨਾਂ ਜੀ ਤੁਹਾਡਾ?
ਪਰਮਜੀਤ ਕੌਰ।
ਕੀ ਸਾਰਾ ਮਾਮਲਾ, ਅੱਜ ਇਕੱਠੇ ਹੋਏ?
ਪੰਜਾਬ ਦੇ ਵਿੱਚ ਬਾਰਿਸ਼ ਹੋ ਰਹੀ ਹੈ ਲਗਾਤਾਰ ਤੋਂ। ਇਹ ਗਰੀਬ ਪਰਿਵਾਰ ਆ, ਇਹਨਾਂ ਦੀ ਛੱਤ ਡਿੱਗੀ ਆ, ਇਹਨਾਂ ਦੀ ਦੂਸਰੀ ਛੱਤ ਵੀ ਡਿੱਗਣ ਵਾਲੀ ਆ। ਇੱਕ ਕਮਰੇ ਦੀ ਡਿੱਗੀ ਆ, ਦੂਸਰੇ ਦੀ ਡਿੱਗਣ ਵਾਲੀ ਆ। 4 ਸਾਲ ਹੋ ਗਏ ਫਾਈਲ ਭਰੀ ਆ, ਕੋਈ ਸੁਣਾਈ ਨਹੀਂ ਹੋ ਰਹੀ ਆ। ਇਹ ਗਰੀਬ ਪਰਿਵਾਰ, ਇੱਕ ਹੀ ਜਾਣਾ ਇਹਨਾਂ ਦੇ ਘਰ ਵਿੱਚ ਕਮਾਉਣ ਵਾਲਾ ਵਾ, ਬਾਕੀ ਬੱਚੇ ਇਹਨਾਂ ਦੇ ਪੜ੍ਹਦੇ ਆ, ਛੋਟੇ ਦੋ ਬੱਚੇ ਆ ਤੇ ਇੱਕ ਜਾਣਾ ਕਮਾਉਣ ਵਾਲਾ ਵਾ, ਚਾਰ ਪੰਜ ਜਾਣੇ ਖਾਣ ਵਾਲੇ ਨੇ ਤੇ ਮਸਾਂ ਘਰ ਦਾ ਹੀ ਗੁਜ਼ਾਰਾ ਚੱਲਦਾ ਵਾ। ਕੋਈ ਵੀ NRI ਵੀਰ ਭਰਾ, ਕੋਈ ਵੀ ਸਮਾਜ ਸੇਵੀ ਵੀਰ ਇਹਨਾਂ ਦੀ ਕੋਈ ਮਦਦ ਕਰਦੇ, ਇਹਨਾਂ ਨੂੰ ਰਹਿਣ ਜੋਗੀ ਕੋਈ ਛੱਤ ਪਾ ਦੇ। ਇਹਨਾਂ ਨੂੰ ਪੈਸੇ ਦੀ ਲੋੜ ਨਹੀਂ, ਇਹਨਾਂ ਨੂੰ ਛੱਤ ਦੀ ਲੋੜ ਹੈ। ਕੋਈ ਗਰੀਬ ਦੀ ਕੋਈ ਛੱਤ ਪਾ ਦੇਵੇ।
ਠੀਕ ਹੈ ਜੀ।